ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Siyasi Seka. Canada ਦੇ ਵਿੱਚ ਇੱਕ ਪੰਜਾਬੀ ਟੈਕਸੀ ਡਰਾਈਵਰ ਨੇ ਮਨੁੱਖਤਾ ਦੀ ਮਿਸਾਲ ਕਾਇਮ ਕਰਦਿਆਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇੱਕ ਗਰਭਵਤੀ ਮਹਿਲਾ ਨੂੰ ਸਮੇਂ ਸਿਰ ਹਸਪੀਟਲ ਪਹੁੰਚਾਇਆ। ਇਹ ਘਟਨਾ Canada ਦੇ ਕੈਲਗਰੀ ਸ਼ਹਿਰ ਤੋਂ ਸਾਹਮਣੇ ਆਈ ਹੈ, ਜਿੱਥੇ -23 ਡਿਗਰੀ ਸੈਲਸੀਅਸ ਤਾਪਮਾਨ ਦੇ ਬਰਫੀਲੇ ਤੂਫਾਨ ਦੇ ਬਾਵਜੂਦ ਪੰਜਾਬ ਦੇ Hardeep Singh Toor ਨੇ ਬੇਹੱਦ ਹਿੰਮਤ ਦੇ ਨਾਲ ਟੈਕਸੀ ਚਲਾਈ। ਜਾਣਕਾਰੀ ਮੁਤਾਬਕ Hardeep Singh Toor ਕਈ ਸਾਲਾਂ ਤੋਂ Canada ਦੇ ਵਿੱਚ ਟੈਕਸੀ ਚਲਾ ਰਹੇ ਨੇ ਤੇ ਉਹਨਾਂ ਨੂੰ ਦੇਰ ਰਾਤ ਇੱਕ ਐਮਰਜੈਂਸੀ ਕਾਲ ਮਿਲੀ, ਜਿਸ ਦੇ ਵਿੱਚ ਇੱਕ ਗਰਭਵਤੀ ਮਹਿਲਾ ਨੂੰ ਤੁਰੰਤ ਹਸਪਤਾਲ ਪਹੁੰਚਾਉਣ ਦੀ ਮੰਗ ਕੀਤੀ ਗਈ। ਇਸ ਵੇਲੇ ਉਹਨਾਂ ਦੇ ਕੋਲ ਇੱਕ ਹੋਰ ਸਵਾਰੀ ਦੀ ਵੀ ਕਾਲ ਸੀ, ਪਰ ਉਹਨਾਂ ਨੇ ਦਿਲ ਦੀ ਆਵਾਜ਼ ਸੁਣਦੇ ਹੋਏ ਉਸ ਐਮਰਜੈਂਸੀ ਕਾਲ ਨੂੰ ਤਰਜੀਹ ਦਿੱਤੀ। ਜਦੋਂ ਹਰਦੀਪ ਮਹਿਲਾ ਤੇ ਉਸ ਦੇ ਪਤੀ ਨੂੰ ਲੈਣ ਦੇ ਲਈ ਪਹੁੰਚੇ ਤਾਂ ਮਹਿਲਾ ਨੂੰ ਭਿਆਨਕ ਦਰਦ ਹੋ ਰਿਹਾ ਸੀ। ਮੌਸਮ ਵੀ ਬਹੁਤ ਖਰਾਬ ਸੀ ਤੇ ਸੜਕ ਉੱਤੇ ਬਰਫ਼ ਵੀ ਜੰਮੀ ਹੋਈ ਸੀ, ਜਿਸ ਨਾਲ ਕਾਰ ਫਿਸਲਣ ਦਾ ਵੀ ਖਤਰਾ ਸੀ। ਪਰ ਫਿਰ ਵੀ ਹਰਦੀਪ ਨੇ ਪੂਰੀ ਸਾਵਧਾਨੀ ਤੇ ਤੇਜ਼ੀ ਦੇ ਨਾਲ ਟੈਕਸੀ ਹਸਪਤਾਲ ਦੇ ਵੱਲ ਦੌੜਾਈ। ਮਹਿਲਾ ਨੂੰ ਪੀਟਰ ਲੋਹਿਡ ਸੈਂਟਰ ਦੇ ਵਿੱਚ ਲੈ ਜਾਣਾ ਸੀ, ਜਿੱਥੇ ਪਹੁੰਚਣ ਦੇ ਵਿੱਚ ਕਰੀਬ 29 ਮਿੰਟ ਲੱਗਣੇ ਸਨ। ਤਾਂ ਹਸਪਤਾਲ ਤੋਂ ਕੁਝ ਮੀਟਰ ਪਹਿਲਾਂ ਹੀ ਟੈਕਸੀ ਦੀ ਪਿਛਲੀ ਸੀਟ ਤੇ ਨਵਜਾਤ ਬੱਚੀ ਦੀ ਰੋਣ ਦੀ ਆਵਾਜ਼ ਸੁਣੀ ਤਾਂ ਮਹਿਲਾ ਨੇ ਇੱਕ ਟੈਕਸੀ ਦੇ ਵਿੱਚ ਹੀ ਸੁਰੱਖਿਅਤ ਤਰੀਕੇ ਨਾਲ ਉਸ ਬੱਚੀ ਨੂੰ ਜਨਮ ਦਿੱਤਾ। ਹਸਪਤਾਲ ਪਹੁੰਚਦੇ ਹੀ ਸਟਾਫ ਨੇ ਤੁਰੰਤ ਮਾਂ ਤੇ ਬੱਚੀ ਨੂੰ ਦਾਖਲ ਕਰ ਲਿਆ ਤੇ ਦੋਵੇਂ ਹੁਣ ਪੂਰੀ ਤਰ੍ਹਾਂ ਸੁਰੱਖਿਅਤ ਨੇ। Hardeep Singh Toor ਨੇ ਇਸ ਘਟਨਾ ਨੂੰ ਵਾਹਿਗੁਰੂ ਦੀ ਕਿਰਪਾ ਦੱਸਿਆ ਤੇ ਮਿਸਾਲੀ ਕੰਮ ਕਰਨ ਤੋਂ ਬਾਅਦ ਉਹਨਾਂ ਦੀ ਸੋਸ਼ਲ ਮੀਡੀਆ ਤੇ ਲੋਕਾਂ ਦੇ ਵਿੱਚ ਇਸ ਵੇਲੇ ਖੂਬ ਚਰਚਾ ਬਣੀ ਹੋਈ ਹੈ। ਤੇ ਇਹ ਘਟਨਾ ਇੱਕ ਸੱਚੀ ਮਨੁੱਖਤਾ ਤੇ ਪੰਜਾਬੀਆਂ ਦੀ ਦਰਿਆ ਦਿਲੀ ਨੂੰ ਦਰਸਾਉਂਦੀ ਹੈ। ਤੁਸੀਂ ਇਸ ਖਬਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਜਦੋਂ ਹਰਦੀਪ ਮਹਿਲਾ ਤੇ ਉਸਦੇ ਪਤੀ ਨੂੰ ਲੈਣ ਦੇ ਲਈ ਪਹੁੰਚੇ ਤਾਂ ਮਹਿਲਾ ਨੂੰ ਭਿਆਨਕ ਦਰਦ ਹੋ ਰਿਹਾ ਸੀ। ਮੌਸਮ ਵੀ ਬਹੁਤ ਖਰਾਬ ਸੀ ਤੇ ਸੜਕ ਉੱਤੇ ਬਰਫ਼ ਵੀ ਜੰਮੀ ਹੋਈ ਸੀ, ਜਿਸ ਨਾਲ ਕਾਰ ਫਿਸਲਣ ਦਾ ਵੀ ਖਤਰਾ ਸੀ। ਪਰ ਫਿਰ ਵੀ ਹਰਦੀਪ ਨੇ ਪੂਰੀ ਸਾਵਧਾਨੀ ਤੇ ਤੇਜ਼ੀ ਦੇ ਨਾਲ ਟੈਕਸੀ ਹਸਪਤਾਲ ਦੇ ਵੱਲ ਦੌੜਾਈ।